ਹਾਂਜੀ, YouTube ਤੇ Facebook family ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਆ ਸਾਰਿਆਂ ਦੀ? ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੇਰੇ ਵੀਡੀਓ ਨੂੰ ਐਂਡ ਤੱਕ, ਲਾਸਟ ਤੱਕ ਦੇਖਿਓ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਤੇ ਮੇਰੇ ਪੇਜ ਨੂੰ ਕਰ ਲਿਓ ਫੋਲੋ। ਜੇ ਤੁਸੀਂ ਇਹ ਸਿੱਖਣਾ ਵੀ ਗਰੀਬੀ ਨਾਲ ਕਿਵੇਂ ਲੜੀਦਾ, ਆਪਦੇ ਹਾਲਾਤਾਂ ਨਾਲ ਕਿਵੇਂ ਲੜੀਦਾ ਤੇ ਜਦੋਂ ਆਪਣੇ ਠੋਕਰਾਂ ਮਾਰਦੇ ਉਹਨਾਂ ਨਾਲ ਕਿਵੇਂ ਲੜੀਦਾ, ਤਾਂ ਮੇਰੇ ਪੇਜ ਨੂੰ ਫੋਲੋ ਕਰ ਲਿਓ ਜਿਨ੍ਹਾਂ ਨੇ ਇਹ ਜਾਣਕਾਰੀ ਚਾਹੀਦੀ ਹੈ ਜਿਨ੍ਹਾਂ ਨੂੰ, ਠੀਕ ਆ। ਚਲੋ ਹਾਸੀ ਮਜ਼ਾਕ ਤਾਂ ਹੋ ਗਈ ਹੈ ਨਾ, ਤੁਹਾਨੂੰ ਮੈਂ ਦੱਸਦੀ ਹਾਂ ਗੱਲ ਵੀ ਜਦੋਂ ਤਾਂ ਮੈਂ ਇੱਕ ਇੱਕ ਰੁਪਈਏ ਨੂੰ ਤੜਫਦੀ ਪਈ ਸੀ ਹਨਾ, ਇੱਕ ਇੱਕ ਰੁਪਈਏ ਨੂੰ ਤਰਸਦੀ ਪਈ ਸੀ, ਉਦੋਂ ਤਾਂ ਮੇਰੀ ਕਿਸੇ ਨੇ ਬਾਤ ਨਹੀਂ ਪੁੱਛੀ। ਉਦੋਂ ਤਾਂ ਮੈਨੂੰ ਕਿਸੇ ਨੇ ਇਹ ਨਹੀਂ ਆ ਕੇ ਪੁੱਛਿਆ ਵੀ ਕਿਸੇ ਰਿਸ਼ਤੇਦਾਰ ਨੇ ਹਨਾ, ਹਜੇ ਮੇਰੇ ਭਰਾ ਮੇਰੀਆਂ ਭੈਣਾਂ ਤਾਂ ਨਾਲ ਖੜਦੇ ਆ ਤੇ ਹੋਰ ਕੋਈ ਰਿਸ਼ਤੇਦਾਰ ਵੀ ਆਪਣੇ ਬਹੁਤ ਹੁੰਦੇ ਆ ਨਜ਼ਦੀਕੀ ਹਨਾ, ਤੇ ਪਰ ਕਿਸੇ ਨੇ ਬਾਤ ਨਹੀਂ ਪੁੱਛੀ। ਤੇ ਅੱਜ ਅਗਲੇ ਕਰਦੇ ਆ ਗੱਲਾਂ। ਅੱਜ ਕੁਝ ਕੁ ਰਿਸ਼ਤੇਦਾਰ ਮੈਨੂੰ ਫੋਨ ਨਹੀਂ ਲਾ ਕੇ ਮੇਰੇ ਨਾਲ ਗੱਲ ਨਹੀਂ ਕਰਦੇ ਕਿਉਂਕਿ ਮੈਂ ਵੀਡੀਓ ਪਾਉਣੀ ਆ। ਪਹਿਲਾਂ ਤਾਂ ਤੁਸੀਂ ਮੈਨੂੰ ਐਂ ਦੱਸੋ ਵੀ ਮੈਂ ਵੀਡੀਓ ਕਿੰਨੀਆਂ ਕੁ ਮਾੜੀਆਂ ਪਾਉਣੀ ਆ, ਜਾਂ ਮੈਂ ਕਿੰਨੀ ਕੁ ਲੱਚਰਤਾ ਫੈਲਾਉਣੀ ਆ, ਜਾਂ ਮੈਂ ਕਿੰਨੀਆਂ ਕੁ ਅਸ਼ਲੀਲ ਹਰਕਤਾਂ ਕਰਦੀ ਆ ਵੀਡੀਓ ਦੇ ਵਿੱਚ, ਜਾਂ ਮੈਂ ਕੀ ਕਿਸੇ ਨੂੰ ਪੁੱਠੇ ਰਾਹ ਪਾਉਣੀ ਆ ਵੀ ਤੁਸੀਂ ਗਲਤ ਰਸਤਾ ਚੁਣ ਲਓ ਹਨਾ। ਆਪਣੀਆਂ ਸਾਫ਼ ਸੁਥਰੀਆਂ ਵੀਡੀਓ ਹੁੰਦੀਆਂ, ਤੁਸੀਂ ਸਪੋਰਟ ਕਰਦੇ ਆ, ਉਹਦੇ ਲਈ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕ ਤੁਹਾਨੂੰ ਨਾ ਚੜ੍ਹਦੀ ਕਲਾ 'ਚ ਰੱਖੇ ਜਿਹੜੇ ਮੇਰਾ ਤੁਸੀਂ ਸਾਥ ਦਿੰਦੇ, ਇਹ ਵੀ ਇੱਕ ਸਾਥ ਹੁੰਦਾ। ਮੇਰੀ ਵੀਡੀਓ ਨੂੰ ਤੁਸੀਂ ਲਾਈਕ ਕਰਦੇ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਮੇਰੇ ਪੇਜ ਨੂੰ ਫੋਲੋ ਕਰਦੇ ਆ। ਚਲੋ ਹਾਸੀ ਮਜ਼ਾਕ ਚ ਆਪਾਂ ਕਹਿ ਦਿੰਦੇ, ਵੈਸੇ ਚਲੋ ਮੈਂ ਕਹਿੰਦੀ ਵੀ ਆ ਵੀ ਮੇਰੇ ਪੇਜ ਨੂੰ ਫੋਲੋ ਕਰਿਓ ਹਨਾ, ਤੇ ਚਲੋ ਕੋਈ ਨਹੀਂ, ਆਸ ਹੁੰਦੀ ਆ ਫੋਲੋ ਕਰੋ ਹਨਾ, ਕਹਿਣ ਦਾ ਮਤਲਬ ਬਣਦਾ ਵੀ ਆ ਹੱਕ ਮੇਰਾ ਵੀ ਮੈਂ ਕਹਿੰਦੀ ਆ ਚਲੋ ਭਾਈ ਮੈਨੂੰ ਸਪੋਰਟ ਕਰੋ, ਕਿਉਂਕਿ ਮੈਂ ਕੋਈ ਕਿਸੇ ਤੋਂ ਪੈਸੇ ਨਹੀਂ ਮੰਗਦੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਆਪਦੀ ਕਿਰਤ ਕਰਕੇ ਖਾਓ, ਬਾਬੇ ਨਾਨਕ ਨੇ ਵੀ ਕਿਹਾ ਵੀ ਆਪਦੀ ਕਮਾ ਕੇ ਖਾਓ ਤੇ ਕਿਸੇ ਦੀ ਆਸ ਨਾ ਰੱਖੋ ਹਨਾ। ਤੇ ਵੈਸੇ ਆਪਾਂ ਸਤਿਗੁਰੂ ਤੋਂ ਬਿਨਾਂ ਕਿਸੇ ਦੀ ਆਸ ਰੱਖਦੇ ਵੀ ਨਹੀਂ। ਤੇ ਆਪਾਂ ਗੱਲ ਕਰਦੇ ਹਾਂ ਮਾੜੇ ਟਾਈਮ ਦੀ ਵੀ ਉਹ ਟਾਈਮ ਦਾ ਮੈਨੂੰ ਚੇਤਾ ਨਹੀਂ ਭੁੱਲਿਆ ਜਿਹੜੇ ਟਾਈਮ 'ਚ ਮੇਰੇ ਬੱਚੇ ਇੱਕ ਇੱਕ ਰੁਪਈਏ ਨੂੰ ਤਰਸੇ ਆ। ਚਲੋ ਅੱਜ ਮੈਨੂੰ ਆਸ ਹੋਈ ਆ ਵੀ ਇਹ ਤਰਸ ਨੂੰ ਹਟ ਜਾਣਗੇ, ਹੁਣ ਨਾ ਹਟੇ ਹੋਰ ਦੋ ਮਹੀਨੇ ਨੂੰ ਹਟ ਜਾਣਗੇ, ਚੌਂ ਨੂੰ ਹਟ ਜਾਣਗੇ, ਪੰਜਾਂ ਨੂੰ ਹਟ ਜਾਣਗੇ ਹਨਾ। ਤੇ ਪਤਾ ਮੈਨੂੰ ਉਹ ਟਾਈਮ ਭੁੱਲਦਾ ਨਹੀਂਗਾ ਜਦੋਂ ਮਾਂ ਪਿਓ ਨੂੰ ਗਰੀਬੀ ਹੋਵੇ ਨਾ, ਉਦੋਂ ਧੀਆਂ ਪੁੱਤਾਂ ਨੂੰ ਵੀ ਅਹਿਸਾਸ ਹੋਣ ਲੱਗ ਜਾਂਦਾ ਵੀ ਗਰੀਬੀ ਕੀ ਚੀਜ਼ ਹੁੰਦੀ ਆ। ਕਿੱਥੇ ਤਾਂ ਬੱਚਿਆਂ ਨੇ ਖੇਡਦਿਆਂ ਨੇ ਆਵਾਜ਼ ਨਹੀਂ ਦੇਣੀ ਤੇ ਕਿੱਥੇ ਬੱਚੇ ਪੁੱਛਦੇ ਆ ਵੀ ਪਤਾ ਜਦੋਂ ਮੇਰੇ ਜਵਾਕ ਕਹਿੰਦੇ ਮੈਨੂੰ, ਜਦੋਂ ਮੈਂ ਬਾਜ਼ਾਰ ਜਾਂਦੀ ਆ ਜਾਂ ਵੀ ਕਿਤੇ ਬਾਘੇ ਵਾਲੇ ਉੱਠ ਗਈ ਜਾਂ ਕੋਈ ਮੋਗੇ ਜਾਣਾ ਜਾਂ ਵੀ ਪਿੰਡ ਗਈ, ਤਾਂ ਇਹ ਕਈ ਵਾਰੀ ਘਰੇ ਹੁੰਦੇ ਤੇ ਕਹਿੰਦੇ ਮੰਮੀ, ਮੇਰਾ ਨਿੱਕਾ ਕਹੂਗਾ ਜੇ ਤੇਰੇ ਕੋਲੇ ਪੈਸੇ ਵੱਧ ਗਏ ਤਾਂ ਮੈਨੂੰ, ਇਹਨਾਂ ਨੂੰ ਪਤਾ ਵੀ ਗਰੀਬੀ ਕੀ ਚੀਜ਼ ਹੁੰਦੀ ਹੈ ਕਿਉਂਕਿ ਇਹਨਾਂ ਨੇ ਗਰੀਬੀ ਦੇਖੀ ਆ। ਉਸ ਵਕਤ ਆ ਕੇ ਮੇਰੀ ਕਿਸੇ ਨੇ ਬਾਤ ਨਹੀਂ ਪੁੱਛੀ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਮੈਨੂੰ ਕਿਸੇ ਨੇ ਐਂ ਨਹੀਂ ਕਿਹਾ ਵੀ ਲਿਆ ਅਸੀਂ ਹੈਗੇ ਹਾਂ, ਅਸੀਂ ਕਰਦੇ ਹਾਂ ਤੈਨੂੰ ਆਸਰਾ। ਇੱਕ ਬੰਦਾ ਮੇਰੀ ਜ਼ਿੰਦਗੀ 'ਚ ਆ, ਮੇਰਾ ਨਜ਼ਦੀਕੀ ਰਿਸ਼ਤੇਦਾਰ, ਤੇ ਮੈਨੂੰ ਦੋ ਹਜ਼ਾਰ ਰੁਪਈਏ ਦੀ ਲੋੜ, ਤੇ ਕੰਮ ਵੀ ਉਹ ਨਾ ਬਹੁਤ ਉਹਨਾਂ ਦਾ ਵਧੀਆ ਚੱਲਦਾ ਹੈ। ਤੇ ਮੈਂ ਉਹ ਬੰਦੇ ਨੂੰ ਫੋਨ ਕਰਿਆ ਮਾਣ ਨਾਲ ਆਪਦਾ ਭਰਾ ਸਮਝ ਕੇ, ਮੈਂ ਕਿਹਾ ਨਾ ਵੀਰ ਬਣ ਕੇ ਮੈਨੂੰ ਦੋ ਹਜ਼ਾਰ ਰੁਪਈਆ ਦੇ ਦੇ, ਸਾਨੂੰ ਅਚਾਨਕ ਹੀ ਵਿਆਹ ਆ ਗਿਆ ਤੇ ਮੈਂ ਕਿਹਾ ਨਾ ਅਸੀਂ ਵਿਆਹ ਜਾਣਾ ਹੈ। ਤੇ ਐਂ ਕਰਕੇ ਮੈਂ ਕਿਹਾ, ਪਹਿਲਾਂ ਤਾਂ ਕਹਿੰਦਾ ਲੈ ਲਿਓ ਭਾਈ, ਕੋਈ ਨਹੀਂ ਭੈਣੇ ਦੇ ਦੂੰਗਾ ਮੈਂ ਦੋ ਹਜ਼ਾਰ। ਤੇ ਫਿਰ ਕਹਿੰਦਾ ਨਾ, ਫਿਰ ਟਾਈਮ ਜੇ ਤੇ ਆ ਕੇ ਕਹਿੰਦਾ ਨਹੀਂ ਭੈਣੇ ਪੈਸੇ ਤਾਂ ਮੈਂ ਦੇ ਦਿੰਦਾ, ਉਹ ਨਾ ਅਸੀਂ ਇੱਧਰ ਆਹ ਚੀਜ਼ ਬਣਾ ਲਈ, ਉਹ ਲੈ ਲਈ, ਐਂ ਕਰ ਲਿਆ, ਉਹ ਕਰ ਲਿਆ ਤੇ ਪੈਸੇ ਮੁੱਕ ਗਏ। ਬੰਦੇ ਨੂੰ ਟਾਈਮ ਨਹੀਂ ਭੁੱਲਦਾ ਹੁੰਦਾ।
ਉਹ ਬੰਦਿਆਂ ਨੇ, ਉਹਨਾਂ ਨੇ ਵੀ ਮੇਰੇ ਨਾਲ ਮਾੜੀ ਕੀਤੀ ਜਿਨ੍ਹਾਂ ਨੂੰ ਮੈਂ ਕਦੇ ਇਹ ਸੋਚਦੀ ਹੁੰਦੀ ਸੀ ਵੀ ਇਹ ਬੰਦੇ, ਇਹ ਬੁੜੀਆਂ ਜਾਂ ਇਹ ਭੈਣ ਭਰਾ ਮੇਰੇ ਨਾਲ ਖੜਨਗੇ, ਮੇਰਾ ਸਾਥ ਨਹੀਂ ਛੱਡਦੇ। ਆਏਂ ਨਾ ਕਹਿ ਦੇ ਵੀ ਇੱਥੇ ਖੜ ਕੇ ਵੀਡੀਓ ਬਣਾਉਂਦੀ, ਨਾ ਤਾਂ ਮੈਂ ਗੁੰਨੀ ਜਾਂਦੀ ਆਟਾ। ਜਗਮੀਤ ਆਂਦਾ ਭੁੱਖ ਲੱਗੀ, ਜਗਮੀਤ ਨੂੰ ਬੁਖਾਰ ਚੜਿਆ ਹਨਾ। ਤੇ ਨਾਲੇ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਲੈਣੀ। ਬਾਕੀ ਤੁਹਾਨੂੰ ਪਤਾ ਮੈਂ ਬਾਹਰ ਬੂਰ ਜਾਂਦੀ ਨਹੀਂ ਤੇ ਵੀਡੀਓ ਬਣਾਉਣ ਵਾਲਾ ਕੋਈ ਹੁੰਦਾ ਵੀ ਨਹੀਂ। ਤੇ ਬਾਕੀ ਮੈਂ ਬਾਹਰ ਚੱਕਦੀ ਐਵੇਂ ਲੋਕੀ ਵੇਖਦੇ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਹੁੰਦਾ, ਤਾਂ ਕਰਕੇ। ਬਾਕੀ ਤੁਸੀਂ ਤਾਂ ਗੱਲਾਂ ਹੀ ਸੁਣਨੀਆਂ, ਤੁਸੀਂ ਬਾਹਰ ਦੀ ਲੋਕੇਸ਼ਨ ਨੂੰ ਕੀ ਕਰਨਾ ਹੈ। ਬਾਕੀ ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਨਵੀਂ ਲੋਕੇਸ਼ਨ ਕੋਈ ਦਿਖਾਈਏ ਬਾਹਰੋਂ। ਤੇ ਉਹ ਬੰਦੇ ਨੇ ਮੌਕੇ ਤੇ ਆ ਕੇ ਜਵਾਬ ਦੇਤਾ ਮੈਨੂੰ, ਕਹਿੰਦਾ ਹੈ ਨਹੀਂ ਭਾਈ ਬਾਈ ਭੈਣੇ ਪੈਸੇ ਤਾਂ ਮੇਰੇ ਕੋਲੇ, ਮੈਂ ਸਬਰ ਕਰਕੇ ਚੱਲ ਮੈਂ ਹੋਰ ਕਿਸੇ ਤੋਂ ਮੰਗੇ। ਮਿਹਨਤਾਂ ਕਰ ਕਰਕੇ, ਤਰਲੇ ਕਰ ਕਰਕੇ ਮੈਂ ਇੱਥੋਂ ਤੱਕ ਆਪਦਾ ਟਾਈਮ ਆ ਜਿਹੜਾ ਨਾ ਇਹਨੂੰ ਲੈ ਕੇ ਆਈ ਆ। ਤੇ ਜਦੋਂ ਮੇਰਾ ਮੇਰਾ ਅੰਦਰ ਉਦੋਂ ਪੁੱਛਿਆ ਹੀ ਜਾਣਦਾ, ਮੇਰਾ ਢਿੱਡ ਉਦੋਂ ਪੁੱਛਿਆ ਜਾਣਦਾ, ਜਦੋਂ ਮੇਰੇ ਜਵਾਕ ਪੁੱਛਦੇ, ਮੰਮੀ ਜੇ ਤੇਰੇ ਕੋਲੇ ਪੈਸੇ ਵੱਧ ਗਏ ਨਾ ਤੇ ਸਾਨੂੰ ਖਾਣ ਨੂੰ ਲਿਆ ਦੀ। ਮੇਰਾ ਜਗਮੀਤ ਇਹ ਗੱਲ ਕਹਿੰਦਾ ਰਿਹਾ ਮੈਨੂੰ, ਮੰਮੀ ਜੇ ਤੇਰੇ ਕੋਲੇ ਪੈਸੇ ਵੱਧ ਗਏ ਤਾਂ ਮੈਨੂੰ ਖਾਣ ਨੂੰ ਲਿਆ ਦੀ। ਮੈਂ ਕਹਿਣਾ ਕੋਈ ਨਹੀਂ ਪੁੱਤ। ਹੁਣ ਛੇ ਮਹੀਨਿਆਂ ਬਾਅਦ ਜਗਮੀਤ ਨੂੰ ਹੁਣ ਇੱਕ ਸੂਟ ਦਵਾਇਆ। ਹੁਣ ਵੀ ਚਲੋ ਹੋ ਜਾਣਗੇ ਹੌਲੀ ਹੌਲੀ ਹਾਲਾਤ ਠੀਕ ਹਨਾ, ਐ ਨਹੀਂ ਕੋਈ ਚੱਕਰ, ਆਪਾਂ ਡੋਲਦੇ ਨਹੀਂਗੇ, ਕਿਉਂਕਿ ਆਪਾਂ ਨੂੰ ਬਾਬਾ ਦੀਪ ਸਿੰਘ ਜੀ ਦਾ ਆਸਰਾ ਬਹੁਤ ਆ, ਧੰਨ ਗੁਰੂ ਰਾਮਦਾਸ ਜੀ ਦਾ ਆਸਰਾ ਬਹੁਤ ਆ। ਆਪਾਂ ਇਹਨਾਂ ਅੱਗੇ ਅਰਦਾਸ ਕਰਦੇ ਆ, ਮੈਨੂੰ ਇਹ ਡੋਲਣ ਨਹੀਂ ਦਿੰਦੇ। ਇਹ ਜਿਹੜੀ ਬਹੁਤ ਵੱਡੀ ਹਸਤੀ ਆ ਨਾ ਮੇਰੇ ਪਿੱਛੇ, ਇਹ ਡੋਲਣ ਨਹੀਂ ਦਿੰਦੀ। ਇਹਨਾਂ ਦਾ ਮੇਰੇ ਸਿਰ ਤੇ ਹੱਥ ਆ ਤੇ ਮੇਰੀ ਵਾਹਿਗੁਰੂ ਸੁਣ ਸੁਣ ਵੀ ਲੈਂਦਾ ਪਰਮਾਤਮਾ, ਕਿਉਂਕਿ ਆਪਾਂ ਜਦੋਂ ਸੁਬਾਹ ਗੁਰੂ ਘਰੇ ਜਾਂਦੇ ਹਾਂ, ਆਪਾਂ ਇਹੀ ਕਹਿੰਦੇ ਹੁੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਅਸੀਂ ਆਪ ਜੀ ਦੀ ਹਜ਼ੂਰੀ 'ਚ ਆਏ ਹਾਂ ਤੇ ਆਪ ਜੀ ਨੇ ਸਾਨੂੰ ਆਗਿਆ ਦਿੱਤੀ ਸੀ, ਆਪ ਜੀ ਦੀ ਦਿੱਤੀ ਹੋਈ ਜ਼ਿੰਦਗੀ ਆ, ਅਸੀਂ ਕੌਣ ਹੁੰਨੇ ਆ ਹਨਾ। ਜਦੋਂ ਬੰਦੇ 'ਚ ਮੈਂ ਆਉਂਦੀ, ਬੰਦਾ ਉਦੋਂ ਮਰਦਾ। ਤੇ ਆਪਾਂ ਕਦੇ ਇਹ ਗੱਲ ਨਹੀਂ ਕਹੀ, ਆਪਾਂ ਇਹੀ ਕਹਿੰਦੇ ਹੁੰਦੇ ਕਿ ਅਸੀਂ ਆਏ ਆ, ਅਸੀਂ ਆਪ ਜੀ ਦੇ ਚਰਨਾਂ 'ਚ ਸਭ ਦੀ ਫਸਲਵਾੜੀ ਦੀ ਅਰਦਾਸ ਕਰਦੇ ਆ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਜੋ ਵੀ ਪਸ਼ੂ ਪੰਛੀ ਜੀਵ ਜੰਤੂ, ਜੋ ਵੀ ਇਨਸਾਨ, ਜੋ ਵੀ ਆਪ ਜੀ ਨੇ ਸ੍ਰਿਸ਼ਟੀ ਸਾਜੀ ਆ ਨਾ, ਸਭ ਦਾ ਭਲਾ ਕਰਿਓ, ਕਿਸੇ ਤੇ ਮਾੜਾ ਟਾਈਮ ਨਾ ਆਵੇ। ਤੇ ਵਾਹਿਗੁਰੂ ਨੇ ਮੈਥੋਂ ਲੁਕੋਇਆ ਵੀ ਕੁਛ ਨਹੀਂ। ਜੇ ਮੈਂ ਦੇਖਾਂ, ਮੈਂ ਅੱਜ ਆਪਦੇ ਘਰੇ ਰਾਣੀ ਆ, ਮੈਂ ਕਹਿੰਦੀ ਮੇਰੇ ਵਰਗਾ ਕੋਈ ਵੀ ਹੈ ਨਹੀਂਗਾ ਦੁਨੀਆ ਤੇ, ਕਿਉਂਕਿ ਜੇ ਮਾੜੇ ਲੋਕਾਂ ਲਈ ਵੇਖੀਏ, ਮੇਰੇ ਕੋਲੇ ਬਹੁਤ ਕੁਛ ਆ, ਪਰਮਾਤਮਾ ਦਾ ਦਿੱਤਾ ਬਹੁਤ ਕੁਛ ਆ। ਇੱਕ ਰੋਜ਼ ਮੈਂ ਆਪਦੇ ਬੱਚਿਆਂ ਨੂੰ ਤਰਸਦੀ ਸੀ, ਚਲੋ ਅੱਜ ਪਰਮਾਤਮਾ ਨੇ ਮੈਨੂੰ ਦੋ ਪੁੱਤ ਦਿੱਤੇ ਆ ਹਨਾ। ਰੋਜੀ ਰੋਟੀ ਦੋ ਟਾਈਮ ਦੀ ਮੈਂ ਸੌਖੀ ਆਪਦੀ ਖਾ ਕੇ ਪੈਂਦੀ ਆ, ਮੈਂ ਕਦੀ ਭੁੱਖੀ ਨਹੀਂ ਸੁੱਤੀ। ਚਲੋ ਮਾੜਾ ਮੋਟਾ ਟਾਈਮ ਤਾਂ ਆ ਹੀ ਜਾਂਦਾ ਹੁੰਦਾ, ਇਹ ਜਿਹਾ ਤਾਂ ਰਾਜੇ ਰਾਣੀਆਂ ਤੇ ਵੀ ਆਉਂਦਾ ਰਹਿੰਦਾ, ਐਡੀ ਵੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੁੰਦੀ ਕਿ ਜੇ ਬੰਦਾ ਡੋਲਣ ਵਾਲਾ ਨਾ ਨਾ ਹੋਵੇ ਤਾਂ ਕਹਿੰਦੇ ਹੁੰਦੇ ਵੱਡੇ ਵੱਡੇ ਸ਼ਹਿਰਾਂ 'ਚ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਆਉਂਦੀਆਂ ਹੀ ਰਹਿੰਦੀਆਂ। ਇਹ ਗੱਲ ਬੰਦਾ ਸੋਚ ਕੇ ਚੱਲੇ ਹਨਾ। ਤੇ ਬਾਕੀ ਰਹੀ ਗੱਲ ਹਨਾ ਗਰੀਬੀ ਦੀ, ਵੀ ਜਦੋਂ ਘਰੇ ਗਰੀਬੀ ਹੋਵੇ ਤਾਂ ਬੱਚੇ ਵੀ ਡੋ- ਬੱਚਿਆਂ ਨੂੰ ਵੀ ਪਤਾ ਹੁੰਦਾ ਵੀ ਗਰੀਬੀ ਕੀ ਚੀਜ਼ ਹੁੰਦੀ ਆ, ਵੀ ਉਦੋਂ ਮਨ ਔਖਾ ਹੁੰਦਾ ਵੀ ਇਹਨਾਂ ਨੂੰ ਵੀ ਅਹਿਸਾਸ ਹੋ ਗਿਆ ਵੀ ਗਰੀਬੀ ਕੀ ਹੁੰਦੀ ਆ ਹਨਾ। ਵੀ ਚਲੋ ਮੈਂ ਤਾਂ ਗਰੀਬੀ ਦੇ ਵਿੱਚ ਸੀਗਾ ਹੀ, ਕਿਉਂਕਿ ਅਸੀਂ ਤਾਂ ਅਸੀਂ ਤਾਂ ਬੇਸ਼ਰਮ ਹੋ ਗਏ, ਅਸੀਂ ਤਾਂ ਜੰਮੇ ਵੀ ਗਰੀਬੀ 'ਚ, ਅਸੀਂ ਪਲੇ ਵੀ ਗਰੀਬੀ 'ਚ, ਤੇ ਅਸੀਂ ਗਾਂਹ ਆ ਕੇ ਵੀ ਗਰੀਬੀ ਹੀ ਦੇਖੀ, ਅਸੀਂ ਕੋਈ ਸੁੱਖ ਦਾ ਸਾਹ ਨਹੀਂ ਦੇਖਿਆ।
ਤੇ ਬਾਕੀ ਦੂਜਾ ਨਹੀਂ, ਚਾਰ ਕੁ ਮਹੀਨੇ ਹੋ ਗਏ ਆ ਹਨਾ, ਤੇ ਮੈਂ ਨਾ ਮਤਲਬ ਕਿ ਮੈਨੂੰ ਚੁਪਹਿਰਾ ਸਾਹਿਬ ਦੇ ਪਾਠ ਦਾ ਨਹੀਂ ਕੋਈ ਪਤਾ ਸੀ। ਚਾਰ ਮਹੀਨੇ ਹੋ ਗਏ ਹੁਣ, ਹੱਦ ਤੋਂ ਹੱਦ ਪੰਜ, ਅੱਵਲ ਤਾਂ ਪੰਜ ਹੋਏ ਨਹੀਂ, ਚਾਰ ਕੀ ਹੋਏ ਆ। ਤੇ ਸਾਡੇ ਨਾ ਇੱਥੇ ਗੁਰੂ ਘਰੇ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੈ, ਤੇ ਮੈਂ ਨਾ ਤੁਰੀ ਆਵਾਂ ਕੰਮ ਤੋਂ ਤੇ ਹੱਥ 'ਚ ਮੇਰੇ ਡੋਲ ਨਹੀਂ, ਤੇ ਤੁਰੀ ਆਵਾਂ ਕੰਮ ਤੋਂ ਤੇ ਚੁਪਹਿਰੇ ਸਾਹਿਬ ਦੇ ਪਾਠ ਦੀ ਨਾ ਪਾਠ ਦਾ ਹੋਕਾ ਆ ਗਿਆ ਇੱਥੇ। ਤੇ ਉਹ ਬਾਬਾ ਜੀ ਨੇ ਹੋਕਾ ਦਿੱਤਾ, ਕਹਿੰਦੇ ਨਾ ਵੀ ਚੁਪਹਿਰਾ ਸਾਹਿਬ ਦਾ ਪਾਠ ਕਰਨ ਵਾਲੀਆਂ ਬੀਬੀਆਂ ਗੁਰੂ ਘਰੇ ਪਹੁੰਚ ਜਾਣ ਵੀ ਅਰਦਾਸ ਸ਼ੁਰੂ ਹੋਣ ਵਾਲੀ ਆ ਤੇ ਨਾ ਪਾਠ ਦਾ ਟਾਈਮ ਹੋ ਗਿਆ। ਤੇ ਚਲੋ ਬਈ ਹੋਕਾ ਆਇਆ ਤੇ ਮੈਂ ਨਾ ਸਾਡੇ ਇੱਥੇ ਗੁਆਂਢਣ ਆ ਤੇ ਮੈਂ ਉਹਨੂੰ ਕਿਹਾ, ਭੈਣੇ ਮੈਨੂੰ ਜਮਾਂ ਹੀ ਨਹੀਂ ਸੀ ਪਤਾ ਕਿ ਵੀ ਚੁਪਹਿਰਾ ਸਾਹਿਬ ਦਾ ਪਾਠ ਕੀ ਹੁੰਦਾ, ਕਿਵੇਂ ਲੋਕੀ ਕਰਦੇ ਆ, ਕੀ ਗੱਲ ਕੀ ਬਾਤ ਆ, ਕੀ ਇਹਦੇ ਚੋਂ ਫਾਇਦਾ। ਚਲੋ ਜੀ ਮੈਂ ਨਾ ਤੁਰੀ ਆਵਾਂ ਤੇ ਮੈਂ ਇਹਨੂੰ ਭੈਣ ਨੂੰ ਫੋਨ ਕਰਿਆ, ਉਦੋਂ ਹੀ ਮੈਂ ਫੋਨ ਲਾ ਲਿਆ ਇਹਨੂੰ। ਮੈਂ ਕਿਹਾ, ਭੈਣੇ ਜਿਹੜਾ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ, ਮੈਂ ਕਿਹਾ ਮੈਨੂੰ ਤਾਂ ਉਹ ਕਰਨਾ ਨਹੀਂ ਆਉਂਦਾ ਵੀ ਕਿਵੇਂ ਕਰਦੇ ਆ। ਤੇ ਮੈਂ ਕਿਹਾ ਜੇ ਮੈਂ ਜਾ ਵੜਾਂ ਤੇ ਉੱਥੇ ਮੈਨੂੰ ਐਂ ਤਾਂ ਨਹੀਂ ਕੋਈ ਕਹਿੰਦਾ ਵੀ ਤੂੰ ਕਾਹਤੋਂ ਆਈ ਆ? ਜਦੋਂ ਮਹਾਰਾਜ ਸਿੱਧੇ ਰਾਹ ਪਾਉਂਦਾ ਨਾ ਬੰਦੇ ਨੂੰ, ਉਦੋਂ ਇੱਕ ਸਕਿੰਟ ਲੱਗਦਾ। ਤੇ ਮੈਨੂੰ ਕਹਿੰਦੀ ਨਹੀਂ ਆਏਂ ਨਹੀਂ ਕਹਿੰਦੇ ਹੁੰਦੇ, ਕਹਿੰਦੀ ਤੂੰ ਜਾ ਵੜਾ। ਮੈਂ ਕਿਹਾ ਚੱਲ ਮੈਂ ਦੇਖਦੀ ਆ। ਮੈਂ ਕਿਹਾ ਤੇ ਵੀ ਮੈਂ ਕਿਹਾ ਕੀ ਕਹਿਣਾ ਪੈਂਦਾ ਵਾ, ਮੈਨੂੰ ਇੰਨਾ ਵੀ ਨਹੀਂ ਸੀ ਪਤਾ ਵੀ ਕੀ ਕਹਿਣਾ ਪੈਂਦਾ ਵਾ ਜਦੋਂ ਗੁਰੂ ਘਰੇ ਚੁਪਹਿਰਾ ਸਾਹਿਬ ਦੇ ਪਾਠ 'ਚ ਜਾਈਦਾ, ਕਿਉਂਕਿ ਸਾ ਮੈਂ ਕਦੇ ਗਈ ਨਹੀਂ ਸੀ, ਐਡੀ ਹੋ ਗਈ ਸੀ, ਮੈਂ ਪਹਿਲੀ ਵਾਰੀ ਜਾਣ ਲੱਗੀ ਹੁਣ। ਤੇ ਮੈਨੂੰ ਕਹਿੰਦੀ ਕਹਿਣਾ ਕੀ ਹੈ, ਜੋ ਤੇਰੇ ਮਨ ਦੀ ਆਸ ਆ, ਕਹਿੰਦੀ ਉਹ ਸੁੱਖ ਕੇ ਆ ਫੜ ਪੁੱਤ, ਕਹਿੰਦੀ ਆਪਦੇ ਮਨ ਦੀ ਜੋ ਵੀ ਤੇਰੀ ਆਸ ਆ ਉਹ ਅਰਦਾਸ ਕਰਦੀ ਸੱਚੇ ਮਨੋਂ ਬਾਬਾ ਜੀ ਅੱਗੇ ਤੇ ਉਹ ਤੇਰੀ ਪੂਰੀ ਹੋ ਜਾਊਗੀ। ਤੇ ਕਹਿੰਦੀ ਜੋ ਵੀ ਤੇਰੇ ਮਨ 'ਚ ਧਾਰਨਾ ਹੈ, ਤੇ ਮਨ 'ਚ ਧਾਰਨਾ ਤਾਂ ਮੇਰੀ ਪਹਿਲੀ ਅਰਦਾਸ ਤੇ ਹੀ ਹੁੰਦੀ ਹੈ ਵੀ ਵਾਹਿਗੁਰੂ ਸਭ ਦਾ ਭਲਾ ਕਰੀਂ, ਕਿਸੇ ਤੇ ਮਾੜਾ ਟਾਈਮ ਨਾ ਆਵੇ, ਕਿਉਂਕਿ ਮੈਂ ਖੁਦ ਨੇ ਮਾੜਾ ਟਾਈਮ ਬਹੁਤ ਵੇਖਿਆ ਹੈ। ਤੇ ਮੈਂ ਕਿਹਾ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਸਰਬੱਤ ਦਾ ਭਲਾ ਕਰੀਂ, ਕਿਸੇ ਤੇ ਵੀ ਮਾੜਾ ਸਮਾਂ ਨਾ ਆਵੇ ਹਨਾ, ਵੀ ਜਿੱਦਾਂ ਦੇ ਸਮੇਂ 'ਚੋਂ ਮੈਂ ਲੰਘੀ ਆ ਤੇ ਇੱਦਾਂ ਦਾ ਸਮਾਂ ਕਿਸੇ ਤੇ ਨਾ ਆਵੇ, ਕਿਸੇ ਮੇਰੀ ਭੈਣ ਤੇ ਕਿਸੇ ਵੀਰ ਤੇ ਨਾ ਆਵੇ। ਤੇ ਮੈਂ ਕਿਹਾ ਵੀ ਬਾਕੀ ਮੈਂ ਆਪਦੀ ਅਰਦਾਸ ਕੀਤੀ ਹਨਾ ਆਹ ਫੇਸਬੁੱਕ ਬਾਰੇ ਵੀ ਮਾਲਕਾ ਦੁਨੀਆ ਪੈਸੇ ਕਮਾਈ ਜਾਂਦੀ ਆ, ਮੈਂ ਇੰਨੀ ਗਰੀਬੀ ਨਾਲ ਲੜੀ ਜਾਂਦੀ ਆ ਤੇ ਵੀ ਮੈਨੂੰ ਵੀ ਆਉਣ ਲੱਗ ਜਾਣ, ਵੀ ਮੈਂ ਕਿਹੜਾ ਕਿਸੇ ਨੂੰ ਮਾੜਾ ਬੋਲਦੀ ਜਾਂ ਕਿਸੇ ਦਾ ਮਾੜਾ ਸੋਚਦੀ ਆ ਜਾਂ ਮਾੜਾ ਕਰਦੀ ਆ। ਤੇ ਹਾਂ
ਮੈਂ ਤਾਂ ਪਰੌਂਠੇ ਹੀ ਲਾ ਦਿਓ ਫੜਾਈ ਲਾਉਣੇ।
ਪਰੌਂਠੇ ਨਹੀਂ ਲਾਉਣੇਗੇ ਲੱਗਾ, ਖੰਘ ਤੋਂ ਤਾਂ ਸਾਹ ਨਹੀਂ ਆਉਂਦਾ ਗਾ।
ਘਿਓ ਵਾਲੇ ਨੀ ਦੂਜੇ।
ਨਹੀਂ ਪਰੌਂਠੇ ਨਹੀਂ ਲਾਉਣੇ। ਤੇ ਮੁੜ ਕੇ ਨਾ ਦੂਜਾ ਨਹੀਂ ਕੀ ਉਹਦਾ ਨਾਂ ਲੈਂਦੇ ਆ, ਮੇਰਾ ਫੇਸ YouTube ਦਾ ਚੈਨਲ ਮੋਨੋਟਾਈਜ਼ ਹੋ ਗਿਆ ਚਾਰਾਂ ਪੰਜਾਂ ਦਿਨਾਂ ਦੇ ਮਗਰੋਂ, ਜਦੋਂ ਮੈਂ ਚੁਪਹਿਰਾ ਸਾਹਿਬ ਦੇ ਪਾਠ 'ਚ ਗਈ, ਆਪਾਂ ਸੱਚੇ ਦਿਲੋਂ ਅਰਦਾਸ ਕੀਤੀ ਤੇ ਕਿੱਥੇ ਤਾਂ ਮੇਰੇ YouTube ਦਾ ਤਿੰਨ ਹਜ਼ਾਰ ਵਾਚ ਟਾਈਮ ਪੂਰਾ ਹੋਇਆ ਤੇ ਕਿੱਥੇ ਹਜ਼ਾਰ ਵਾਚ ਟਾਈਮ ਘੰਟਾ ਮੈਨੂੰ ਇਕੱਠਾ ਹੀ ਮਿਲ ਗਿਆ ਤੇ ਮੇਰਾ ਮੋਨੋਟਾਈਜ਼ ਹੋ ਗਿਆ। ਵੈਸੇ YouTube ਨੇ ਹਜੇ ਤੱਕ ਦਿੱਤਾ ਮੈਨੂੰ ਕੁਛ ਨਹੀਂ, ਮੇਰੀ ਇਨਕਮ ਜੁੜੀ ਜਾਂਦੀ ਪਰ ਮੇਰੀ ਪੇਮੈਂਟ ਕੋਈ ਨਹੀਂ ਆਈ। ਤੇ ਆਹ ਫੇਸਬੁੱਕ ਕਰਮਾਂ ਵਾਲਾ ਇਹ ਤੋਂ ਪਹਿਲਾਂ ਆ ਗਈ ਫੇਸਬੁੱਕ ਤੋਂ ਪੇਮੈਂਟ ਮੇਰੀ। ਤੇ ਚਲੋ ਮੈਂ ਚਲੀ ਗਈ ਹੈ ਨਾ, ਅਰਦਾਸ ਬੇਨਤੀ ਕੀਤੀ, ਵਾਹਿਗੁਰੂ ਨੇ ਮੇਰੀ ਅਰਦਾਸ ਮਨਜ਼ੂਰ ਕੀਤੀ ਤੇ ਚਲੋ ਆਪਣਾ ਨਹੀਂ YouTube channel monetise ਹੋ ਗਿਆ, ਮੈਨੂੰ ਬੜਾ ਹੌਸਲਾ ਹੋਇਆ। ਆ ਪੋਣਾ ਸਿੱਟੇ ਮਸ਼ੀਨ 'ਚ।
ਬੜਾ ਹੌਸਲਾ ਹੋਇਆ। ਮੈਂ ਕਿਹਾ ਚੱਲ ਮੇਰਾ YouTube channel monetise ਹੋ ਗਿਆ ਤੇ ਚੱਲ ਮੈਂ ਕਿਹਾ ਮੈਨੂੰ ਪੈਸੇ ਆਉਣ ਲੱਗ ਜਾਣਗੇ।
ਸਿੱਧੇ ਨੂੰ
ਮੈਨੂੰ ਐ ਨਹੀਂ ਸੀ ਪਤਾ ਵੀ YouTube ਐਡੀ ਛੇਤੀ ਨਹੀਂ ਪੈਸੇ ਦਿੰਦਾ, ਵੀ ਟਾਈਮ ਲਾ ਦਿੰਦਾ। ਤੇ ਕਾਫੀ ਟਾਈਮ ਲੱਗ ਗਿਆ YouTube ਤੇ, ਹਜੇ ਪੈਸੇ ਨਹੀਂ ਆਏ, ਛੇ ਸੱਤ ਮਹੀਨੇ ਹੋ ਗਏ ਮੇਰਾ ਮੋਨੋਟਾਈਜ਼ ਹੋਏ ਨੂੰ। ਤੇ ਚਲੋ ਵੀ ਭਾਈ ਮੈਂ ਫੇਰ ਬਾਬਾ ਜੀ ਅੱਗੇ ਫੇਰ ਅਰਦਾਸ ਕਰ ਆਏ ਚੁਪਹਿਰੇ, ਕੰਮ ਵਧੀਆ ਮੇਰਾ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਵਧੀਆ ਹੁੰਦਾ ਗਿਆ, ਵਧੀਆ ਕੰਮ ਹੁੰਦਾ ਗਿਆ। ਤੇ ਮੈਂ ਫੇਰ ਗਈ ਤੇ ਅਰਦਾਸ ਕੀਤੀ ਦੂਜੇ ਚੁਪਹਿਰੇ, ਤੇ ਮੇਰੇ ਤਾਂ ਕਾਫੀ ਕੰਮ ਸਵਾਰੇ ਗਏ ਦੂਜੇ ਚੁਪਹਿਰੇ ਤੀਕਰ। ਜਦੋਂ ਤੀਜੇ ਚੁਪਹਿਰੇ ਮੈਂ ਗਈ, ਉਦੋਂ ਉਦੋਂ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਾਈ ਹੋ ਗਈ। ਤੇ ਚੌਥੇ ਚੁਪਹਿਰੇ ਜਾਂਦੀ ਜਾਂਦੀ ਚੱਲ ਮੇਰਾ ਮੋਨੋਟਾਈਜ਼ ਹੋ ਗਿਆ ਫੇਸਬੁੱਕ, ਤੇ ਪੰਜਵੇਂ ਚੁਪਹਿਰੇ ਤੱਕ ਮੇਰੀ ਪੇਮੈਂਟ ਵੀ ਆ ਗਈ, ਹਨਾ। ਤੇ ਬਾਕੀ ਰੱਬ ਨੂੰ ਯਾਦ ਰੱਖਿਆ ਕਰੋ, ਰੱਬ ਨੂੰ ਨਾ ਭੁੱਲਿਆ ਕਰੋ। ਜਿਹੜੀ ਗਰੀਬੀ ਹੁੰਦੀ ਆ ਬੜੇ ਤਸੀਹੇ ਕਢਾਉਂਦੀ ਆ, ਬਹੁਤ ਜ਼ਿਆਦੇ ਬੰਦੇ ਨੂੰ ਇਹ ਉਲਝਣਾਂ 'ਚ ਪਾਉਂਦੀ ਆ, ਪਰ ਬੰਦਾ ਉਲਝਣ ਵਾਲਾ ਨਾ ਹੋਵੇ, ਬੰਦਾ ਅੱਗੋਂ ਚੁਸਤ ਫੁਸਤ ਹੋਣਾ ਚਾਹੀਦਾ, ਰੱਬ ਦਾ ਨਾਮ ਜਪਣ ਵਾਲਾ ਚਾਹੀਦਾ, ਰੱਬ ਨੂੰ ਚੇਤੇ ਰੱਖਣ ਵਾਲਾ ਚਾਹੀਦਾ। ਕਈ ਮੈਨੂੰ ਕਹਿ ਦਿੰਦੇ ਤੂੰ ਤਾਂ ਇਹੀ ਪਿੱਟਣੇ ਬੈਠਦੀ ਰਹਿੰਦੀ। ਬਈ ਜਿਹਦੇ ਤਨ ਤੇ ਬੀਤੀ ਹੁੰਦੀ ਆ ਨਾ, ਉਹਨੂੰ ਪਤਾ ਹੁੰਦਾ। ਕਹਿੰਦੇ ਜਿਸ ਤਨ ਲਾਗੇ ਸੋਈ ਜਾਣੇ, ਕੋਈ ਨਾ ਜਾਣੇ ਪੀੜ ਪਰਾਈ। ਕਿਸੇ ਨੂੰ ਪਰਾਈ ਪੀੜ ਦਾ ਕੋਈ ਪਤਾ ਨਹੀਂ ਹੁੰਦਾ। ਮੇਰੇ ਤੇ ਬੀਤੀ ਆ, ਮੈਨੂੰ ਪਤਾ ਵਾ, ਮੈਂ ਕੱਟੀਆਂ ਏ, ਤੇ ਕਿਸੇ ਨੂੰ ਕੀ ਪਤਾ ਹੈ, ਹਨਾ। ਤੇ
ਭਈ ਉਹ ਮਾਲਕ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ।
ਹਾਂ ਤੇ
ਗੁਰਬਾਣੀ ਵਿੱਚ ਵੀ ਆਇਆ, ਹੁਕਮੇ ਅੰਦਰ ਸਭ ਤੇ ਬਾਹਰ ਹੁਕਮ ਨਾ ਕੋਈ।
ਹਾਂ, ਬਾਹਰ ਹੁਕਮ ਨਾ ਕੋਈ। ਤੇ ਆਪਾਂ ਵਾਹਿਗੁਰੂ ਤੇ ਵਿਸ਼ਵਾਸ ਰੱਖਿਆ, ਆਪਾਂ ਨੂੰ ਹੁਣ ਵੀ ਬਾਬਾ ਦੀਪ ਸਿੰਘ ਜੀ ਤੇ ਬਹੁਤ ਵਿਸ਼ਵਾਸ ਆ। ਮੇਰਾ ਕੋਈ ਵੀ ਕੰਮ ਹੁੰਦਾ, ਮੈਂ ਗੁਰੂ ਘਰੇ ਜਾ ਕੇ ਅਰਦਾਸ ਕਰਦੀ ਹਾਂ। ਮੇਰਾ ਕੋਈ ਵੀ ਕੰਮ ਹੁੰਦਾ, ਮੈਂ ਰੱਬ ਨੂੰ ਜਾ ਕੇ ਪੁੱਛਦੀ ਹਾਂ ਵੀ ਮੈਂ ਆਹ ਕੰਮ ਕਰਾਂ, ਜੇ ਤਾਂ ਸਹੀ ਆ ਤਾਂ ਮੇਰਾ ਸਿਰੇ ਲੱਗ ਜੇ, ਜੇ ਨਹੀਂ ਸਹੀ ਤਾਂ ਇੱਥੇ ਠੱਪ ਹੋ ਜੇ, ਤੇ ਰੱਬ ਉਹੋ ਜਿਹਾ ਹੀ ਬਣਾ ਦਿੰਦਾ ਢਾਂਸ। ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹੁੰਦੇ ਆ, ਸਤਿਗੁਰੂ ਸਭ ਦੇ ਕਾਰਜ ਸਵਾਰੇ ਤੇ ਸਭ ਦੀਆਂ ਸੁਣੇ। ਮੇਰੀ ਹਰ ਅਰਦਾਸ ਰੱਬ ਤੇ ਹੀ ਹੁੰਦੀ ਆ। ਤੇ ਅੱਜ ਕੁਝ ਕੁ ਰਿਸ਼ਤੇਦਾਰ ਮੇਰੇ ਨਾਲ ਵਿੰਗੇ ਆ ਕਿ ਮੈਂ ਵੀਡੀਓ ਪਾਉਣੀ ਆ, ਮੈਂ ਵੀਡੀਓ ਬਣਾਉਣੀ ਆ, ਮੈਨੂੰ ਕੋਈ ਸ਼ਰਮ ਨਹੀਂ, ਮੈਨੂੰ ਹਯਾ ਨਹੀਂ। ਇਹ ਚੀਜ਼ਾਂ ਮੈਨੂੰ ਸੁਣਨ ਨੂੰ ਮਿਲਦੀਆਂ। ਪਹਿਲਾਂ ਮੈਨੂੰ ਐਂ ਦੱਸੋ ਤੁਸੀਂ ਵੀ ਮੈਂ ਕਿੰਨਾ ਕੁ ਗੰਦ ਪਾ ਰਹੀ ਆ, ਕਿੰਨੀ ਕੁ ਮਤਲਬ ਕਿ ਮੈਂ ਇਹ ਲੱਚਰਤਾ ਫੈਲਾ ਰਹੀ ਆ। ਮੈਂ ਵਧੀਆ ਸਾਫ਼ ਸੁਥਰੀਆਂ ਵੀਡੀਓ ਪਾਉਣੀ ਆ, ਵਧੀਆ ਵੀਡੀਓ ਪਾਉਣੀ ਆ। ਮੈਂ ਕਿਸੇ ਤੋਂ ਆਸ ਨਹੀਂ ਰੱਖਦੀ, ਕਿਸੇ ਤੋਂ ਮੰਗਦੀ ਨਹੀਂ, ਸਿਰਫ ਪਰਮਾਤਮਾ ਤੋਂ ਆਸ ਰੱਖਦੀ ਆ, ਰੱਬ ਤੋਂ ਆਸ ਰੱਖਦੀ ਆ, ਹਨਾ। ਤੇ ਮਤਲਬ ਕਿ ਚਲੋ ਜੋ ਅਗਲੇ ਦੀ ਸੋਚ ਆ, ਹਨਾ। ਤੇ ਪਰ ਬਈ ਜਦੋਂ ਮਾੜਾ ਟਾਈਮ ਹੁੰਦਾ ਨਾ, ਤੁਹਾਡੀ ਕੋਈ ਬਾਂਹ ਨਹੀਂ ਫੜਦਾ। ਕਿਸੇ ਤੋਂ ਆਸ ਨਾ ਰੱਖਿਆ ਕਰੋ, ਆਸ ਰੱਖਣੀ ਹੁੰਦੀ ਤਾਂ ਉਸ ਪਰਮਾਤਮਾ ਤੋਂ ਰੱਖਿਆ ਕਰੋ। ਸੱਚੇ ਦਿਲੋਂ ਜਾ ਕੇ ਉਹਦੇ ਘਰੇ ਬੇਨਤੀ ਕਰਿਆ ਕਰੋ, ਤੁਹਾਡੀ ਉਹ ਹਰ ਹਾਲਤ ਸੁਣਦਾ। ਐ ਨਹੀਂ ਵੀ ਸੁਣਦਾ ਨਹੀਂ, ਪਰ ਤੁਹਾਡਾ ਹਿਰਦਾ ਸੱਚਾ ਹੋਣਾ ਚਾਹੀਦਾ, ਤੁਹਾਡੀ ਅੱਖ ਉਹਨੂੰ ਦੇਖਣ ਵਾਲੀ ਹੋਣੀ ਚਾਹੀਦੀ ਆ। ਕਈ ਮੈਨੂੰ ਕਹਿ ਦਿੰਦੇ ਆਏ ਆ ਜਿਉਂ ਆ ਫਲਾਨੀ, ਬਹੁਤ ਕੁਛ ਬੋਲਦੇ ਆ। ਤੇ ਕਈ ਤਾਂ ਵਿੱਚ ਐਂ ਵੀ ਲਿਖ ਦਿੰਦੇ ਆ ਵੀ ਨੌ ਸੌ ਚੂਹਾ ਖਾਂਦੀ ਬਿੱਲੀ ਹੱਜ ਨੂੰ ਤੁਰ ਪਈ। ਤੇ ਚਲੋ ਕੋਈ ਨਹੀਂ, ਨੌ ਸੌ ਚੂਹਾ ਖਾ ਕੇ ਵੀ ਬਿੱਲੀ ਹੱਜ ਨੂੰ ਤੁਰ ਪਈ, ਉਹਦੇ ਨਾਲ ਦੀ ਵੀ ਕੋਈ ਰੀਸ ਨਹੀਂ ਹੁੰਦੀ, ਹਨਾ। ਚਲੋ ਤੁਹਾਡੀ ਸੋਚ ਆ, ਤੁਹਾਨੂੰ ਸਲੂਟ ਆ, ਤੁਸੀਂ ਜੋ ਕੁਛ ਮਰਜ਼ੀ ਬੋਲੀ ਚਲੋ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਸਾਰਿਆਂ ਦਾ ਧੰਨਵਾਦ। ਜੇ ਮੈਂ ਕੋਈ ਗਲਤੀ ਨਾਲ ਗਲਤ ਬੋਲਤਾ ਹੋਵੇ, ਉਹਦੇ ਲਈ ਮੈਂ ਮਾਫੀ ਚਾਹੂੰਗੀ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੇ ਪੂਰੀ ਵੀਡੀਓ ਸੁਣੀ ਤਾਂ। Thank you, ਸਾਰਿਆਂ ਦਾ ਧੰਨਵਾਦ ਜੀ।